ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਦੋਸਤੋ, ਤੁਸੀਂ ਹਮੇਸ਼ਾ ਹੀ ਫੇਮਸ ਹਸਤੀਆਂ ਦੀ ਵੀਡੀਓ ਤਾਂ ਬਹੁਤ ਜ਼ਿਆਦਾ ਸ਼ੇਅਰ ਕਰਦੇ ਹੋ, ਪਰ ਤੁਸੀਂ ਕਦੇ ਧੁੱਪ ਦੇ ਵਿੱਚ ਨੌਜਵਾਨ ਕੰਮ ਕਰਦੇ ਨੇ, ਰੋਜ਼ਗਾਰ ਤੇ ਲੱਗੇ ਹੋਏ ਨੇ, ਲੇਕਿਨ ਸੇਵਾ ਵੀ ਬੜੀ, ਜਿਹੜੀ ਜੌਬ ਉਹਨਾਂ ਨੂੰ ਪ੍ਰਮਾਤਮਾ ਵੱਲੋਂ ਮਿਲੀ ਹੋਈ ਆ, ਉਹ ਵੀ ਬਹੁਤ ਹੀ ਮਿਹਨਤ ਦੇ ਨਾਲ ਕਰਦੇ ਆ। ਉਹਨਾਂ ਦੇ ਲਈ ਕਿਉਂ ਨਹੀਂ ਕਦੇ ਸ਼ੇਅਰ ਕਰਦੇ ਹੈਗੇ? ਕਿਉਂ ਨਹੀਂ ਸ਼ੇਅਰ ਕਰਦੇ ਤੁਸੀਂ? ਕਿਉਂਕਿ ਉਹ ਬੰਦੇ ਫੇਮਸ ਨਹੀਂ ਹੁੰਦੇ ਹੈਗੇ। ਪਰ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਚਾਹੁੰਦਾ ਵੀ ਮੈਂ ਤਾਂ ਉਹ ਬੰਦੇ ਨੂੰ ਸਭ ਨਾਲੋਂ ਜ਼ਿਆਦਾ ਵੱਡਾ ਵੀ ਮੰਨਦਾ ਤੇ ਫੇਮਸ ਵੀ ਮੰਨਦਾ, ਜਿਹੜਾ ਆਪਣਾ ਜੌਬ, ਜਿਹੜੀ ਉਹਨੂੰ ਪ੍ਰਮਾਤਮਾ ਨੇ ਜੌਬ ਦਿੱਤੀ ਆ, ਚਾਹੇ ਸੈਲਰੀ ਕੁਛ ਵੀ ਹੋਵੇ, 8000 ਹੋਵੇ, 10,000 ਹੋਵੇ, 15,000 ਹੋਵੇ, ਲੇਕਿਨ ਉਹ ਬੰਦਾ ਮਤਲਬ ਆਪਣੀ ਮਿਹਨਤ ਦੇ ਨਾਲ ਡਿਊਟੀ ਕਰਦਾ। ਔਰ ਦੋਸਤੋ, ਜਿਵੇਂ ਗੱਲ ਕੀਤੀ ਜਾਵੇ, ਅੱਜ ਜਿਹੜਾ ਮੌਸਮ ਆ, ਮੌਸਮ ਬਹੁਤ ਜ਼ਿਆਦਾ ਗਰਮ ਆ, ਪਰ ਇੰਨੀ ਗਰਮੀ ਦੇ ਬਾਵਜੂਦ ਵੀ ਇਹ ਜਿਹੜੇ ਭਰਾ ਨੇ ਲੱਗੇ ਹੋਏ ਆ, ਮੈਂ ਸੋਚਿਆ ਯਾਰ ਇਹਨਾਂ ਦੀ ਵੀਡੀਓ ਜ਼ਰੂਰ ਬਣਾਉਣੀ ਆ ਯਾਰ, ਮਿਹਨਤੀ ਬੰਦੇ ਨੇ ਇਹ। ਕਦੇ ਵੀ ਤੁਸੀਂ ਇਦਾਂ ਦੇ ਭਰਾਵਾਂ ਦੀ ਵੀਡੀਓ ਕੋਈ ਵਲੌਗਰ ਨਹੀਂ ਦਿਖਾਉਂਦਾ ਹੈਗਾ, ਕੋਈ ਪ੍ਰੈਸ ਵਾਲਾ ਨਹੀਂ ਦਿਖਾਉਂਦਾ ਹੈਗਾ, ਕੋਈ ਸਿੰਗਰ ਨਹੀਂ ਦਿਖਾਉਂਦਾ ਹੈਗਾ। ਜਿਹੜੇ ਰੀਲਾਂ ਤੇ ਨਚਾਰ ਨੱਚਦੇ ਨੇ ਨਾ, ਤਾਂ ਇਹ ਦਿਖਾਉਂਦੇ ਆ। ਸੋ ਦੋਸਤੋ, ਆਪਾਂ ਤੁਹਾਨੂੰ ਦਿਖਾਉਂਦੇ ਆ। ਦੋਸਤੋ, ਇਹ ਦੇਖ ਲਓ ਕਿ ਸਿਖਰ ਦੁਪਹਿਰਾ, ਮਤਲਬ ਯਾਰ ਇੱਕ ਮੈਂ ਤੁਹਾਨੂੰ ਉਹੀ ਗੱਲ ਕਹਿਣਾ ਚਾਹੁੰਦਾ ਵੀ AC ਵਾਲੇ ਕਮਰੇ ਦੇ ਵਿੱਚ ਕਲਮ ਚਲਾਉਣੀ ਬਹੁਤ ਜ਼ਿਆਦਾ ਸੌਖੀ ਆ ਔਰ ਉਹਨਾਂ ਦੀਆਂ ਤਨਖਾਹਾਂ ਵੀ ਬਹੁਤ ਜ਼ਿਆਦਾ ਮੋਟੀਆਂ ਹੁੰਦੀਆਂ, ਲੇਕਿਨ ਆਹ ਜਦੋਂ ਕੰਮ ਕਰਨਾ ਨਾ, ਇਹ ਕੰਮ ਬੜਾ ਔਖਾ ਕਰਨਾ। ਉਹ ਵੀਰ ਹੋਣੀ ਦੇਖੋ ਪਿੱਛੇ ਤੋਂ ਸਾਰਾ ਇਹ ਸਾਫ਼ ਕਰਦੇ ਆਏ ਆ। ਇਹ ਜਿਹੜਾ ਰਾਹ ਹੈ ਬਹੁਤ ਜ਼ਿਆਦਾ ਚੱਲਦਾ ਹੈ ਔਰ ਬਹੁਤ ਹੀ ਮਿਹਨਤ ਨਾਲ ਇਹ ਆਪਣੀ ਡਿਊਟੀ ਜਿਹੜੀ ਇਹਨਾਂ ਨੂੰ ਪ੍ਰਮਾਤਮਾ ਵੱਲੋਂ ਮਿਲੀ ਆ, ਬਖੂਬੀ ਨਿਭਾ ਰਹੇ ਨੇ। ਤੇ ਆਹ ਬਾਈ ਦੇਖੋ, ਮੈਂ ਇਹਨਾਂ ਨਾਲ ਵੀਰ ਨਾਲ ਵੀ ਗੱਲ ਕਰਦਾ। ਦੇਖੋ ਸੁਸਰਾ ਦੇਖੋ ਦੋਸਤੋ ਕਿੰਨਾ ਕਿੰਨਾ ਘਾਹ ਬਹੁਤ ਜ਼ਿਆਦਾ ਹੈ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਭਾਜੀ?
ਹਾਂਜੀ, ਹਾਂਜੀ।
ਭਾਜੀ ਕੰਮ ਵਧੀਆ ਚੱਲ ਰਿਹਾ ਹੈ?
ਹਾਂਜੀ ਭਾਜੀ।
ਮੈਂ ਤਾਂ ਦੇਖਿਆ ਤੁਸੀਂ ਬੜੀ ਮਿਹਨਤ ਦੇ ਨਾਲ ਕਰ ਰਹੇ ਹੋ, ਮੈਂ ਤਾਂ ਤੁਹਾਡੀ ਵੀਡੀਓ ਬਣਾ ਰਿਹਾ, ਕਿਉਂਕਿ ਮਿਹਨਤੀ ਜਿਹੜਾ ਬੰਦਾ ਹੁੰਦਾ ਨਾ, ਮੈਨੂੰ ਵਧੀਆ ਲੱਗਦਾ ਯਾਰ ਜਿਹੜਾ ਮਿਹਨਤੀ ਬੰਦਾ। ਔਰ ਦੇਖੋ ਭਾਜੀ ਸੁਸਰਾ ਦੇਖ ਲਓ ਇੱਥੇ ਕਿੰਨਾ ਕਿੰਨਾ, ਔਰ ਮੱਛਰ ਵੀ ਭਾਜੀ ਬਹੁਤ ਨੇ ਹਨਾ?
ਮੱਛਰ ਬਹੁਤ ਹੈ ਜੀ।
ਬਿਮਾਰੀ ਫੈਲਣ ਦਾ ਵੀ ਡਰ ਰਹਿੰਦਾ ਨਾ ਭਾਜੀ ਹਨਾ, ਜੇ ਲੜ ਲੁੜ ਜਾਵੇ ਹਨਾ ਮੱਛਰ, ਕੀ ਪਤਾ ਹੁੰਦਾ ਨਾ। ਤੇ ਇਹ ਤੁਹਾਨੂੰ ਵੈਸੇ ਮੇਰੇ ਹਿਸਾਬ ਨਾਲ ਵੀ ਮੈਂ ਗਵਰਨਮੈਂਟ ਨੂੰ ਯਾਰ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨੂੰ ਸੇਫਟੀ ਕਵਰ ਵੀ ਦਿਆ ਕਰੋ ਵੀਰ ਹੋਣੀ ਨੂੰ। ਯਾਰ ਇੱਥੇ ਕੋਈ ਕੰਮ ਕਰਨਾ ਸੌਖਾ ਨਹੀਂ ਹੁੰਦਾ ਹੈਗਾ। ਸੇਫਟੀ ਬੂਟ ਵੀ ਦੇਣੇ ਚਾਹੀਦੇ ਆ, ਸੇਫਟੀ ਗਲਵਜ਼ ਵੀ ਦੇਣੇ ਚਾਹੀਦੇ ਆ, ਤਾਂ ਕਿ ਇਹ ਬਹੁਤ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਸਕਣ। ਭਾਜੀ ਤੁਸੀਂ ਕਿਹੜੇ ਡਿਪਾਰਟਮੈਂਟ ਤੋਂ ਵੈਸੇ?
ਅਸੀਂ ਨਗਰ ਕੌਂਸਲ ਜੀ।
ਨਗਰ ਕੌਂਸਲ ਤੋਂ ਆ। ਹਾਂਜੀ। ਭਾਜੀ ਕਿੰਨਾ ਟਾਈਮ ਹੋ ਗਿਆ, ਸਮਾਂ ਹੋ ਗਿਆ ਤੁਹਾਨੂੰ ਇੱਥੇ ਜੌਬ ਕਰਦੇ ਨਗਰ ਕੌਂਸਲ 'ਚ?
ਮੈਨੂੰ ਹੋ ਗਏ ਜੀ 16-17 ਸਾਲ ਹੋ ਗਏ।
16-17 ਸਾਲ।
ਹਾਂਜੀ।
ਭਾਜੀ ਸੈਲਰੀ ਤਾਂ ਹੋਊਗੀ 20-30 ਹਜ਼ਾਰ ਕਿ ਨਹੀਂ?
ਨਾ ਜੀ, 10-12 ਹਜ਼ਾਰ ਹੈ ਜੀ।
ਭਾਜੀ 10-12 ਹਜ਼ਾਰ ਤਨਖਾਹ ਤੁਹਾਡੀ ਸਿਰਫ?
ਹਾਂਜੀ।
16 ਸਾਲ ਦੇ ਵਿੱਚ ਸਿਰਫ 10-12 ਹਜ਼ਾਰ ਤਨਖਾਹ?
ਹਾਂਜੀ, ਹਾਂਜੀ।
ਭਾਜੀ ਜਿਹੜੇ AC ਵਾਲੇ ਕਮਰੇ ਦੇ ਵਿੱਚ ਅਫਸਰ ਬਹਿੰਦੇ ਆ, ਉਹਨਾਂ ਦੀ ਤਾਂ ਲੱਖਾਂ ਰੁਪਏ ਦੇ ਵਿੱਚ ਤਨਖਾਹ ਏ।
ਬਸ ਵੀਰੇ, ਹੁਣ ਕਿਆ ਪਤਾ, ਗੌਰਮੈਂਟ ਦੇ ਕੰਮ ਹੈ ਸਾਰੇ।
ਭਾਜੀ, ਤੁਹਾਡੇ ਲਈ ਕੋਈ ਬੋਲਦਾ ਨਹੀਂ ਹੈਗਾ? ਤੁਹਾਡੀ ਤਨਖਾਹ ਵੀ ਵਧਾਈ ਜਾਵੇ ਸਰਕਾਰਾਂ ਨੂੰ।
ਹੈਗਾ ਵੀਰੇ ਸਾਡਾ, ਕੋਈ ਨਹੀਂ ਹੈਗਾ ਬੋਲਣੇ ਵਾਲਾ ਵੀਰੇ।
ਹੈਂ? ਭਾਜੀ, ਇਹ ਬੜੀ ਮੈਨੂੰ ਯਾਰ ਫੀਲ ਹੋਇਆ ਕਿ ਤੁਹਾਡੇ ਲਈ ਹਨਾ ਯਾਰ, ਜਿਹੜੇ ਮਿਹਨਤੀ ਬੰਦੇ ਨੇ ਉਹਨਾਂ ਲਈ ਕੋਈ ਬੋਲਦਾ ਨਹੀਂ ਹੈਗਾ, ਉਹਨਾਂ ਦੇ ਲਈ ਕੋਈ ਆਵਾਜ਼ ਤੱਕ ਨਹੀਂ ਚੱਕਦਾ। ਔਰ ਜਿਹੜੇ AC ਦੇ ਵਿੱਚ ਬਹਿ ਕੇ ਸਿਰਫ ਕਲਮ ਚਲਾਉਂਦੇ ਨੇ ਤੇ ਉਹਨਾਂ ਨੂੰ ਲੱਖਾਂ ਰੁਪਏ ਤਨਖਾਹਾਂ ਦਿੱਤੀਆਂ ਜਾਂਦੀਆਂ। ਦੋਸਤੋ, ਬੜਾ ਦੁੱਖ ਲੱਗਦਾ ਹੈ। ਇਹ ਸਾਡੇ ਪੰਜਾਬ ਦਾ ਹਾਲ ਹੈ ਕਿ ਜਿਹੜੇ ਮਿਹਨਤੀ ਬੰਦੇ ਨੇ ਵਿਚਾਰੇ, ਜਿਹੜੇ ਮਤਲਬ ਲਾ ਲਓ ਕਿ ਇੱਥੇ ਹੱਡ ਤੋੜ ਮਿਹਨਤ ਕਰ ਰਹੇ ਆ, ਤੇ ਕਈ ਬੰਦਿਆਂ ਨੇ ਤਾਂ ਕਹਿ ਦੇਣਾ ਕਿ ਮਤਲਬ ਹੁੰਦਾ ਕਿ ਆਪਣਾ ਦਿਹਾੜੀ ਕਹਿ ਦਿੰਦੇ ਆ ਨਾ ਵੀਰ, ਹਨਾ? ਜੇ ਆਪਾਂ ਦਿਨ ਦੀ ਗੱਲ ਕੀਤੀ ਹੈ ਵੀ ਹਨਾ ਵੀ ਬੰਦੇ ਦਿਹਾੜੀ ਲਾਉਂਦੇ ਆ ਹਨਾ, ਆਹੀ ਮਤਲਬ ਸੋਚ ਤਾਂ ਸਾਡੀ ਇੱਥੇ ਤੱਕ ਹੀ ਆ, ਪਰ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਲੋਕ ਕਹਿ ਦਿੰਦੇ ਨੇ ਵੀ ਦਿਹਾੜੀ ਲਾਉਂਦੇ ਆ, ਪਰ ਮੇਰੇ ਹਿਸਾਬ ਨਾਲ ਤਾਂ ਕੰਮ ਬੜਾ ਵਧੀਆ ਕਰ ਰਹੇ ਹੋ ਤੁਸੀਂ। ਇੱਕ ਤਾਂ ਸੇਵਾ, ਚਲੋ ਠੀਕ ਆ, ਬੇਰੋਜ਼ਗਾਰ ਵੀ ਚਾਹੀਦਾ, ਚਾਹੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਉਹ ਦੋਸਤੋ, ਇਹਨਾਂ ਦੇ ਲਈ, ਇਹਨਾਂ ਦੋਸਤਾਂ ਦੇ ਲਈ, ਇਹਨਾਂ ਮਿੱਤਰਾਂ ਦੇ ਲਈ, ਇਹਨਾਂ ਭਰਾਵਾਂ ਦੇ ਲਈ ਯਾਰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਵਧੀਆ ਲੱਗਿਆ ਵੀਰ ਹੋਣੀ ਨਾਲ ਮਿਲ ਕੇ, ਤੇ ਉਮੀਦ ਕਰਦਾ ਕਿ ਜਦੋਂ ਵੀ ਮੈਂ ਅਗਲੀ ਵਾਰ ਤੁਹਾਨੂੰ ਵੀਰੇ ਮਿਲਾਂ ਕਿ ਤੁਹਾਡੀ ਸੈਲਰੀ ਯਾਰ ਵਧੀ ਹੋਵੇ, ਹਨਾ, ਖੁਸ਼ੀ ਹੋਵੇ ਮੈਨੂੰ ਯਾਰ। ਹੈਂ, ਮੈਂ ਤਾਂ ਕਹਿੰਦਾ ਹੁੰਦਾ ਵੀ ਜਿਹੜੇ ਮਿਹਨਤੀ ਬੰਦੇ ਨੇ ਨਾ ਯਾਰ, ਘੱਟੋ ਘੱਟ ਵੀ ਉਹੀ, ਮੈਂ ਫੇਰ ਉਹੀ ਦੋਸਤੋ ਮੈਂ ਗੱਲ ਕਰਨਾ ਚਾਹੁੰਦਾ, ਮੈਂ ਫੇਰ ਉਹੀ ਰੌਲਾ ਪਾਉਂਦਾ ਕਿ 10,000 ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ ਹੈਗਾ। 10,000 ਦੇ ਵਿੱਚ ਇੱਕ ਲੀਡਰ ਗੁਜ਼ਾਰਾ ਘਰ ਦਾ ਕਰਕੇ ਦਿਖਾਵੇ, ਨਹੀਂ ਕਰ ਸਕਦਾ ਹੈਗਾ। ਕੋਈ ਅਫਸਰ ਮੈਨੂੰ 10,000 ਦੇ ਵਿੱਚ ਕੋਈ ਗੁਜ਼ਾਰਾ ਕਰਕੇ ਦਿਖਾਵੇ, ਨਹੀਂ ਕਰ ਸਕਦਾ ਹੈਗਾ। ਸੋ ਇਸ ਕਰਕੇ ਮੈਂ ਬੇਨਤੀ ਸਰਕਾਰਾਂ ਨੂੰ ਪਹਿਲਾਂ ਵੀ ਕਰਦਾ ਰਹਿੰਦਾ, ਸੋ ਹੁਣ ਵੀ ਕਰਦਾ ਰਹਿੰਦਾ ਕਿ ਘੱਟੋ ਘੱਟ ਜਿਹੜੇ ਨੌਜਵਾਨ ਨੇ ਪੰਜਾਬ ਦੇ, ਉਹਨਾਂ ਦੀ ਤਨਖਾਹਾਂ ਘੱਟੋ ਘੱਟ 18 ਤੋਂ 20,000 ਤਾਂ ਯਾਰ ਹੋਣੀਆਂ ਹੀ ਚਾਹੀਦੀਆਂ ਆ। ਹੁਣ ਗਰਾਊਂਡ ਰਿਐਲਿਟੀ ਆ, ਬਾਈ ਜੀ ਨੇ ਦੱਸਿਆ। ਬਾਈ ਜੀ, ਦੁਬਾਰਾ ਫੇਰ ਬੋਲ ਦਿਓ ਇੱਕ ਵਾਰੀ, ਤਨਖਾਹ ਕਿੰਨੀ ਹੈ ਤੁਹਾਡੀ?
10 ਆ ਵੀਰੇ।
10-12 ਹਜ਼ਾਰ ਮਿਲਦੀ ਬਸ?
ਹਾਂਜੀ।
ਮਤਲਬ ਲਾ ਲਓ 12 ਮਿਲਦੀ ਹੋਊਗੀ, ਕੱਟ ਕਟਾ ਕੇ 10 ਪੈਂਦੀ ਹੋਊਗੀ, ਹੈ ਨਾ? 16 ਸਾਲ ਹੋ ਗਏ ਤੇ 10,000 ਤਨਖਾਹ ਮਿਲਦੀ ਆ। ਹੁਣ ਲੀਡਰੋ ਸੁਣ ਲਓ ਤੁਸੀਂ ਮੇਰੀ ਗੱਲ ਖੋਣ ਕੇ, ਠੀਕ ਆ? ਵੋਟਾਂ ਮੰਗਦੇ ਰਹਿੰਦੇ ਆ ਤੁਸੀਂ, ਪਰ ਤੁਸੀਂ ਆਮ ਜਨਤਾ ਦੀ ਤਾਂ ਗੱਲ ਨਹੀਂ ਸੁਣਦੇ ਹੈਗੇ। ਸਿਰਫ ਸਰਕਾਰੀ ਮੁਲਾਜ਼ਮਾਂ ਨੂੰ ਜੇ ਉਹਨਾਂ ਦੀ 50,000 ਤਨਖਾਹ, ਉਹਨਾਂ ਨੂੰ ਹੋਰ ਡਬਲ ਕਰੀ ਜਾਂਦੇ ਆ, ਤੇ ਜਿਹੜੇ ਇਦਾਂ ਦੇ ਸਾਡੇ ਭਰਾ ਨੇ, ਹੱਡ ਤੋੜ ਮਿਹਨਤ ਕਰਦੇ ਆ, ਗਰਮੀ ਦੇ ਵਿੱਚ ਲੱਗੇ ਹੋਏ ਨੇ ਔਰ ਜਿਹੜੇ ਸਾਫ਼ ਸੁਥਰਾ ਕਰਨ ਦੇ ਵਿੱਚ ਯੋਗਦਾਨ ਪਾਉਂਦੇ ਆ ਸ਼ਹਿਰ ਸਰਹਿੰਦ ਨੂੰ, ਤਾਂ ਉਹਨਾਂ ਦੀਆਂ ਤਨਖਾਹਾਂ ਯਾਰ ਬੜਾ ਦੁੱਖ ਲੱਗਦਾ ਕਿ ਸਿਰਫ ਤੇ ਸਿਰਫ 10-12 ਹਜ਼ਾਰ। ਸੋ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।